ਸਰ, ਜਿਹੜੀਆਂ ਨਾ ਕੱਲ੍ਹ ਗੋਲੀਆਂ ਫੜੀਆਂ ਜੀ, ਉਹਦੇ ਬਾਰੇ ਦੱਸਿਓ, ਕਿੱਥੋਂ ਫੜੀਆਂ ਤੇ ਕਿੰਨੀਆਂ ਫੜੀਆਂ ਜੀ?
ਜੀ ਜੀ ਸਾਡੇ ਐਸਐਸਪੀ ਸਾਹਿਬ ਦੇ ਹੁਕਮ ਅਨੁਸਾਰ ਹਾਈ ਟੈਕ ਨਾਕਾ ਰੈਗੂਲਰਲੀ ਸਾਡੇ ਆਂਸਰੋ ਲੱਗਿਆ ਹੋਇਆ ਤੇ ਚੈਕਿੰਗ ਦੌਰਾਨ ਇੱਕ ਬੱਸ ਰੋਪੜ ਸਾਈਡ ਤੋਂ ਆਈ। ਜਦੋਂ ਸਾਡੀ ਪੁਲਿਸ ਪਾਰਟੀ ਚ- ਬੱਸ ਦੀ ਚੈਕਿੰਗ ਕਰਨੀ ਸ਼ੁਰੂ ਕੀਤੀ ਤਾਂ ਇੱਕ ਸ਼ਖਸ ਅ, ਪਿਛਲੀ ਤਾਕੀ ਉਤਰ ਕੇ ਪੈਦਲ ਅ, ਡਰਦਾ ਹੋਇਆ ਚੱਲ ਪਿਆ। ਸਾਡੇ ਐਸਆਈ ਜਗਤਾਰ ਸਿੰਘ, ਚੌਂਕੀ ਇੰਚਾਰਜ ਆਂਸਰੋ ਨੇ ਉਹਨੂੰ ਬਾਜ ਮਾਰੀ, ਉਹਦਾ ਨਾਮ ਪਤਾ ਪੁੱਛਿਆ ਤਾਂ ਉਹਨੇ ਆਪਣਾ ਨਾਮ ਲਖਵਿੰਦਰ ਸਿੰਘ ਪੁੱਤਰ ਬਹਾਦਰ ਸਿੰਘ, ਪਿੰਡ ਚੱਕ ਸਿੰਘ, ਥਾਣਾ ਗੜ੍ਹ ਗੜ੍ਹ ਸ਼ੰਕਰ ਦੱਸਿਆ। ਤਾਂ ਇਸੇ ਦੌਰਾਨ ਹੀ ਇਹਨੇ ਆਪਣੇ ਹੱਥ 'ਚੋਂ ਲਿਫਾਫਾ ਸੁੱਟ ਦਿੱਤਾ ਤੇ ਜਿਸ ਨੂੰ ਚੈੱਕ ਕਰਿਆ ਸਾਡੇ ਥਾਣੇਦਾਰ ਸਾਹਿਬ ਨੇ, ਉਹਦੇ ਵਿੱਚੋਂ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ।
ਕਿੰਨੀਆਂ ਕੁ ਸੀ ਗੋਲੀਆਂ ਸਾਰੇ?
ਨਸ਼ੀਲੀਆਂ ਗੋਲੀਆਂ ਦੀ ਗਿਣਤੀ ਇੱਕ ਹਜ਼ਾਰ।
ਤੇ ਇਹ ਸਾਰੇ ਜਿਹੜਾ ਬੰਦਾ ਫੜਿਆ ਤੁਸੀਂ, ਇਹਦੇ ਬਾਰੇ ਕੋਈ ਤਫਤੀਸ਼ ਕੀਤੀ ਵੀ ਅੱਗੇ ਵੀ ਕੋਈ ਤੇ ਪਰਚਾ ਹੈ ਜਾਂ ਪਹਿਲੀ ਵਾਰ ਫੜਿਆ ਗਿਆ ਜੀ?
ਜੀ, ਜੀ ਜੀ ਅਜੇ ਤੱਕ ਇਹਦੇ ਅੱਗੇ ਪਰਚਾ ਹੋਣ ਦੀ ਸਾਹਮਣੇ ਨਹੀਂ ਆਇਆ, ਪਰ ਇਹ ਦੌਰਾਨੇ ਪੁੱਛਗਿੱਛ ਦੱਸਿਆ ਕਿ ਮੈਂ ਦਿੱਲੀ ਤੋਂ ਲੈ ਕੇ ਆਇਆ ਤੇ ਮੈਂ ਆਪ ਖੁਦ ਖਾਨਾ।
ਤੇ ਠੀਕ ਹੈ ਜੀ, ਤੇ ਹੋਰ ਕੋਈ ਇਹਦੇ ਕੋਲ ਅਸਾਰ ਹੈ ਤੁਹਾਨੂੰ, ਕੋਈ ਹੋਰ ਇਹਦੇ ਕੋਲ ਵੀ ਕੋਈ ਵੱਡਾ ਮ- ਮਗਰਮੱਛ ਫੜਿਆ ਜਾਵੇ?
ਜੀ, ਸਾਡੇ ਅਸੀਂ ਅੱਜ ਮਾਨਯੋਗ ਅਦਾਲਤ ਵਿੱਚ ਇਹਨੂੰ ਪੇਸ਼ ਕਰਾਂਗੇ। ਰਿਮਾਂਡ ਹਾਸਲ ਕਰਕੇ ਪੁੱਛਗਿੱਛ ਦੌਰਾਨ ਜੋ ਵੀ ਤੱਥ ਸਾਹਮਣੇ ਆਏ, ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ ਜੀ। ਸਾਨੂੰ ਆਸ ਜ਼ਰੂਰੀ ਹੈ ਵੀ ਅੱਗੇ ਵੱਡੇ ਖੁਲਾਸੇ ਹੋਣ ਦੀ ਸਾਨੂੰ ਉਮੀਦ ਆ।